ਆਹ ਦੇਖ ਲਓ ਵੀ ਪਹਿਲਾਂ ਹੀ ਬਹੁਤ ਵੱਡਾ ਧਮਾਕਾ ਕਰਤਾ। ਜਿਹੜੀਆਂ 7-700, 8-800 ਦੀਆਂ ਬੈੱਡ ਸ਼ੀਟ ਬਾਜ਼ਾਰ 'ਚ ਮਿਲਦੀਆਂ, 298 ਦੇ ਵਿੱਚ ਵੱਡਾ ਡਿਪੂ ਨੇ ਕਰਤੀਆਂ।
ਆ ਲਓ ਮਹਾਰਾਜ, ਸੋਫਾ ਕਵਰ ਜਿਹੜਾ ਬਾਜ਼ਾਰ ਦੇ ਵਿੱਚ 150 ਰੁਪਏ ਦਾ ਪੀਸ ਵਿਕਦਾ, ਸਾਡੇ ਕੋਲ ਸਿਰਫ 100 ਰੁਪਏ ਦੇ ਵਿੱਚ ਮਹਾਰਾਜ। ਕ੍ਰਸ਼ ਦੇ ਵਿੱਚ ਕੱਪੜਾ, ਇਹ ਨਹੀਂ ਵਾਸ਼ਿੰਗ ਤੋਂ ਬਾਅਦ ਵੀ ਸ਼ਾਈਨਿੰਗ ਇਹਦੀ ਖਰਾਬ ਨਹੀਂ ਹੁੰਦੀ ਹੈਗੀ। ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਪਰਦਾ ਵਿਕਦਾ, ਸਾਡੇ ਕੋਲ 298 ਰੁਪਏ ਦੇ ਵਿੱਚ ਮਹਾਰਾਜ। ਬਾਜ਼ਾਰ ਦੇ 700 ਰੁਪਏ ਦਾ ਜੋੜਾ ਵਿਕੀ ਜਾਂਦਾ ਪਿਆ। ਇਹ ਪਰਦੇ ਚੱਕ ਤੇ ਵੱਡੇ ਡਿਪੂ ਵਾਲੇ ਨੇ ਸਾਰੇ।
ਹਾਂਜੀ।
ਸਿਰਫ 356 ਰੁਪਏ ਦੇ ਵਿੱਚ ਲੈ ਜਾਓ, ਉਹ ਵੀ ਜੋੜਾ ਮਹਾਰਾਜ, ਜੋੜਾ। ਜਿੱਦਾਂ ਕਹਿੰਦੇ ਨੇ ਬਲੈਰੋ ਗੱਡੀ ਤੱਕੜ ਆ ਗਈ, ਇਹ ਚੱਦਰ ਵੀ ਤੱਕੜ ਆ ਮਹਾਰਾਜ, ਇਹ ਖਰਾਬ ਹੋਣ ਵਾਲੀ ਚੱਦਰ ਨਹੀਂ ਹੈਗੀ।
ਅੱਛਾ। ਹਾਂ ਹਾਂਜੀ।
ਬਾਜ਼ਾਰ ਦੇ ਵਿੱਚ 650 ਕੋਈ 700, ਸਾਡੇ ਕੋਲ ਸਿਰਫ 475 ਰੁਪਏ ਦੇ ਵਿੱਚ ਮਹਾਰਾਜ।
ਆਹ ਦੇਖੋ ਜੀ, 1500, 1800, 2000 ਰੁਪਇਆ ਦੇਣ ਦੀ ਲੋੜ ਨਹੀਂ, 650 ਰੁਪਏ ਚ ਲੈ ਜਾਓ।
ਤੇ ਏਸੀ ਵਾਲੇ ਕੰਫਰਟ ਸੈੱਟ ਵੀ ਕਹਿ ਸਕਦੇ ਨੇ, ਇਹਦੇ ਵਿੱਚ ਸੈੱਟ ਵੀ ਹੈਗੇ, ਕੱਲੀਆਂ ਰਜਾਈਆਂ ਵੀ ਹੈਗੀਆਂ।
ਹਾਂਜੀ।
ਜਿਹੜੀ ਬਾਜ਼ਾਰ ਦੇ ਵਿੱਚ 15-1500 ਰੁਪਏ ਦੀ ਵਿਕਦੀ ਹੈ, ਸਾਡੇ ਕੋਲ ਸਿਰਫ 691 ਰੁਪਏ ਦੇ ਵਿੱਚ ਮਹਾਰਾਜ। ਇੱਕ ਆਈ ਹੈ ਕੈਂਡੀ ਕ੍ਰਸ਼, ਜਿਹੜਾ 600 ਰੁਪਏ ਦਾ ਵਿਕਦਾ, ਸਾਡੇ ਕੋਲ ਸਿਰਫ 334 ਰੁਪਏ ਦੇ ਵਿੱਚ। ਰੰਗ ਜਿਹੜਾ ਮਰਜ਼ੀ ਲੈ ਜਾਓ, ਮਹਿਰੂਨ ਲੈ ਜਾਓ, ਵਾਈਨ ਲੈ ਜਾਓ, ਗ੍ਰੇ ਲੈ ਜਾਓ।
ਬਸ ਵਾਅਦਾ ਤੁਹਾਨੂੰ ਅਸੀਂ ਇਹ ਕਰਦੇ ਹਾਂ, ਜਿਹੜਾ 50,000 ਰੁਪਇਆ ਬਾਹਰ ਖਰਚਣਾ ਤੁਸੀਂ ਨਾ, ਉਹ 20,000 ਰੁਪਏ ਚ ਉਦਾਂ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜਾਣਾ, ਕੁਆਲਿਟੀ ਵਧੀਆ ਮਿਲਣੀ ਆ। ਆਫਰ ਚੱਲ ਰਹੀ ਆ 5 ਦਿਨ ਦੀ। ਸੋ ਲਓ ਜੀ, ਵੱਡਾ ਡਿਪੂ ਨੇ ਸੂਟਾਂ ਰੇਟਾਂ ਦਾ ਰਿਕਾਰਡ ਤੋੜ ਦਿੱਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣੀ। ਅੱਜ ਅਸੀਂ ਸਪੈਸ਼ਲੀ ਹੈਂਡਲੂਮ ਦੇ ਵਿੱਚ ਚਾਹੇ ਤੁਸੀਂ ਬੈੱਡ ਸ਼ੀਟ ਲੈਣੀ ਆ, ਚਾਹੇ ਤੁਸੀਂ ਸੋਫਾ ਕਵਰ ਲੈਣੇ ਆ, ਤੁਸੀਂ ਏਸੀ ਕੂਲਰ ਲੈਣੇ ਆ, ਤੁਸੀਂ ਸਰਾਣੇ, ਚਾਹੇ ਸਰਾਣੇ ਕਵਰ ਲੈਣੇ ਆ, ਪਰਦੇ ਵੀ ਲੈਣੇ ਆ। ਬਾਈ ਜੀ, ਅੱਜ ਹਨਾ ਹੈਂਡਲੂਮ ਦੇ ਵਿੱਚ ਫਾਇਦਾ ਕਰ ਦਿਓ, because ਸਾਰੀਆਂ ਵੀਡੀਓ ਲੋਕੀ ਦੇਖ ਰਹੇ ਆ, ਲੋਕਾਂ ਦੇ ਫਾਇਦੇ ਹੋ ਰਹੇ, ਪਰ ਦੁਕਾਨਦਾਰ ਕਹਿੰਦੇ ਵੀ ਹੁਣ ਚਲੋ ਬਾਕੀ ਦਾ ਲੁੱਟ ਖਤਮ ਕਰਤੀ, ਵੱਡਾ ਡਿਪੂ ਨੇ ਹੈਂਡਲੂਮ ਦੇ ਵਿੱਚ ਕੰਮ ਬੜਾ ਖਿੱਚੀ ਜਾਂਦੇ ਆ।
ਭਾਜੀ, ਹੈਂਡਲੂਮ ਵਿੱਚ ਇੰਨੀ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੋਈ, ਘੱਟ ਰੇਟ ਤੇ ਮਿਲਣੀ ਹੈਗੀ ਆ। ਸਭ ਤੋਂ ਬੈੱਡ ਸ਼ੀਟ ਹੈ, 250 ਤੋਂ ਸ਼ੁਰੂ ਹੋ ਜਾਂਦੀ ਹੈਗੀ ਆ, ਪਸੰਦ ਕਸਟਮਰ ਦੀ ਹੈਗੀ ਆ। ਹੁਣ ਤੁਸੀਂ ਬੈੱਡ ਸ਼ੀਟ ਫੜੀ ਹੱਥ ਵਿੱਚ, ਇਹ 400-500 ਤੋਂ ਕੋਈ ਘੱਟ ਨਹੀਂ ਦਿੰਦਾ ਹੈਗਾ।
ਹਾਂਜੀ,
ਆਪਾਂ ਤੁਹਾਨੂੰ ਦੇਣੀ ਹੈਗੀ ਆ, ਖੁੱਲੀ ਡੁੱਲਾ ਸਾਈਜ਼ ਹੈਗਾ ਆ, ਕਾਟਨ ਦੀ ਬੈੱਡ ਸ਼ੀਟ ਆ ਗਈ ਹੈਗੀ ਆ, ਆਪਾਂ 298 ਰੁਪਏ ਦੇਣੀ ਭਾਜੀ।
ਸਿੰਗਲ ਬੈੱਡ ਦੀ, ਡਬਲ ਬੈੱਡ ਦੀ ਜੀ।
ਡਬਲ ਦੀ ਭਾਜੀ, ਡਬਲ ਦੀ ਭਾਜੀ, ਡਬਲ ਦੀ ਗੱਲਾਂ ਨਹੀਂ ਕਰਦੇ। ਦੇਖੋ, ਤੁਹਾਨੂੰ ਆਪਾਂ ਦਿਖਾਉਂਦੇ ਬੈੱਡ ਸ਼ੀਟ ਦਾ ਸਾਈਜ਼ ਦਿਖਾਉਂਦੇ, ਖੋਲ ਕੇ ਦੇਖੋ।
ਬਾਈ ਜੀ, ਇਹਦਾ 6-700 ਤੋਂ ਘੱਟ ਬਾਜ਼ਾਰ 'ਚ ਦਿੰਦਾ ਹੀ ਕੋਈ ਨਹੀਂ, ਨਾਲ ਸਰਾਣੇ ਕਵਰ ਨਾਲ ਹੈਗੇ ਆ।
200 ਭਾਜੀ, ਦੋ ਸਰਾਣੇ ਕਵਰਮੈਂਟ ਹੈਗੇ ਆ। ਦੇਖੋ ਕਿੰਨਾ ਖੁੱਲਾ ਡੁੱਲਾ ਸਾਈਜ਼ ਆ ਜਾਏਗਾ। ਤੁਹਾਡਾ ਬੈੱਡ ਛੋਟਾ ਪੈਣਾ, ਪਰ ਬੈੱਡ ਸ਼ੀਟ ਛੋਟੀ ਨਹੀਂ ਪੈਣੀ ਹੈਗੀ।
ਆਹ ਦੇਖ ਲਓ ਵੀ ਪਹਿਲਾਂ ਹੀ ਬਹੁਤ ਵੱਡਾ ਧਮਾਕਾ ਕਰਤਾ। ਜਿਹੜੀਆਂ 7-700, 8-800 ਦੀਆਂ ਬੈੱਡ ਸ਼ੀਟ ਬਾਜ਼ਾਰ 'ਚ ਮਿਲਦੀਆਂ, 298 ਦੇ ਵਿੱਚ ਵੱਡਾ ਡਿਪੂ ਨੇ ਕਰਤੀਆਂ। ਬੈੱਡ ਸ਼ੀਟ ਨਾਲ ਤੁਸੀਂ ਦੇਖ ਲਓ ਸਰਾਣੇ ਕਵਰ ਦੇ ਨਾਲ ਹੈਗਾ। ਬਾਈ ਜੀ, ਰੇਟ ਤਾਂ ਇਹਨੇ ਬਹੁਤ ਸੋਹਣੇ ਦੇ ਦਿੱਤੇ ਆ। ਮੈਨੂੰ ਹੁਣ ਇਹ ਦੱਸ ਦਿਓ, ਕਿਤੇ ਇਦਾਂ ਨਾ ਹੋਵੇ ਨਾ ਇੱਕ ਕੋਈ ਬੈੱਡ ਸ਼ੀਟ ਹੋਵੇ, ਹੋਰ ਰੰਗ ਡਿਜ਼ਾਈਨ ਵੈਰਾਈਟੀਆਂ 298 ਚ ਹੈਗੀਆਂ ਆਪਣੇ ਕੋਲ?
ਮੈਂ ਕਿਹਾ ਭਾਜੀ ਬਹੁਤ ਆ, ਦੇਖੋ ਰੰਗ ਡਿੱਗਣ ਲੱਗੇ, ਤੁਸੀਂ ਪਸੰਦ ਕਰੋ ਕਿਹੜਾ ਕਰਨਾ ਮਹਾਰਾਜ। 298 ਚ ਓਪਨ ਚੈਲੰਜ ਨਾ ਕੋਈ ਦੇ ਕੇ ਦਿਖਾ ਦਿਓ 298 ਚ ਮਹਾਰਾਜ।
ਅੱਛਾ, ਆਹ ਦੇਖੋ ਵੀ ਚਾਹੇ ਤੁਸੀਂ ਡਾਰਕ ਰੰਗ ਲੈ ਲਓ, ਚਾਹੇ ਲਾਈਟ ਲੈ ਲਓ, ਜਿੱਦਾਂ ਦੇ ਮਰਜ਼ੀ ਲੈ ਲਓ, ਨਾਲੇ ਤੁਸੀਂ ਪ੍ਰਿੰਟ ਲੈ ਲਓ, ਭਾਵੇਂ ਤੁਸੀਂ ਫੁੱਲਾਂ ਵਾਲੀਆਂ ਲੈ ਲਓ, ਭਾਵੇਂ ਤੁਸੀਂ ਆਹ ਹਾਥੀ ਵਾਲੀਆਂ ਲੈ ਲਓ, ਮਤਲਬ ਜਿੱਦਾਂ ਦੀ ਬੈੱਡ ਸ਼ੀਟ ਲੈਣੀ ਲੈ ਲਓ। 700-800 ਰੁਪਈਆ ਬਾਜ਼ਾਰ 'ਚ, 298 ਦੇ ਵਿੱਚ ਡਬਲ ਬੈੱਡ ਸ਼ੀਟ ਨਾਲ ਪਿੱਲੋ ਕਵਰ ਦੇ ਰਹੇ ਆ।
ਇੱਕ ਆਹ ਦੇਖੋ ਭਾਜੀ, ਇਹ ਕੇਸਮੈਂਟ ਦੇ ਵਿੱਚ ਮਹਾਰਾਜ ਤੱਕੜ ਚੱਦਰ ਆ ਗਏ। ਜਿੱਦਾਂ ਕਹਿੰਦੇ ਨੇ ਬਲੈਰੋ ਗੱਡੀ ਤੱਕੜ ਆ ਗਈ, ਇਹ ਚੱਦਰ ਵੀ ਤੱਕੜ ਆ ਮਹਾਰਾਜ, ਇਹ ਖਰਾਬ ਹੋਣ ਵਾਲੀ ਚੱਦਰ ਨਹੀਂ ਹੈਗੀ।
ਹਾਂ ਹਾਂਜੀ।
ਬਾਜ਼ਾਰ ਦੇ ਵਿੱਚ 650 ਕੋਈ 700, ਸਾਡੇ ਕੋਲ ਸਿਰਫ 475 ਰੁਪਏ ਦੇ ਵਿੱਚ ਮਹਾਰਾਜ।
ਲਓ 475 ਚ। ਆਹ ਦੇਖੋ ਕੁਆਲਿਟੀ ਚੈੱਕ ਕਰ ਲਓ। ਜੇ ਤੁਸੀਂ ਇੰਨੀ ਜ਼ੋਰ ਨਾਲ ਨਾ ਬੈੱਡ ਸ਼ੀਟ ਕਰੋ ਤਾਂ ਪਾਟ ਜਾਊਗੀ, ਪਰ ਇਹਦੀ ਕੁਆਲਿਟੀ ਬੜੀ ਸੁਪਰ ਆ। ਰੇਟ ਬਾਜ਼ਾਰ ਨਾਲੋਂ ਅੱਧੇ ਅੱਧੇ ਕਰਤੇ ਰੇਟ ਜੀ, ਚੱਕ ਲਓ ਫਾਇਦੇ।
ਆ ਲਓ ਭਾਜੀ, ਪਿਓਰ ਕਾਟਨ ਦੇ ਵਿੱਚ ਆਏਗੀ। ਕਸਟਮਰ ਮੰਗਦੇ ਜਿੱਦਾਂ ਸਾਨੂੰ ਬਾਹਰ ਵਾਸਤੇ ਚਾਹੀਦੀ ਲਾਈਟ ਵੇਟ ਭਾਜੀ, ਵੇਟ ਹੋਵੇ ਨਾ ਚੱਦਰ ਦਾ।
ਆ ਮਹਾਰਾਜ ਵੇਟ ਹੋਣਾ ਹੀ ਨਹੀਂ, ਲਾਈਟ ਵੇਟ ਚੱਦਰ ਆ, ਰਿਵਰਸੀਬਲ ਦੇ ਵਿੱਚ ਵੀ ਮਿਲ ਜਾਊਗੀ ਤੁਹਾਨੂੰ ਤੇ ਦੂਜੀ ਵੀ ਮਿਲ ਜਾਊਗੀ 688 ਰੁਪਏ ਰੇਂਜ ਦੇ ਵਿੱਚ ਮਹਾਰਾਜ।
ਜਿਹੜੀ 1500 1600 ਦੀ ਬੈੱਡ ਸ਼ੀਟ ਬਾਜ਼ਾਰ 'ਚ ਮਿਲਦੀ ਆ, ਖਾਸ ਤੌਰ ਤੇ NRI ਲਈ, ਖਾਸ ਤੌਰ ਜਿਹੜੇ ਰਾਇਲ ਕਸਟਮਰ ਆ, ਇਹ ਤੁਸੀਂ ਬਾਹਰ ਲੈ ਕੇ ਜਾਣੀਆਂ ਲੈ ਜਾਓ। ਜਿਹੜੇ ਅਮੀਰ ਘਰ ਆ, ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ 50-50 ਹਜ਼ਾਰ ਦੇ ਬੈੱਡ ਆ ਉਹਦੇ ਉੱਤੇ ਵਿਛਾਉਣੀਆਂ ਤੇ ਤਾਂ ਵੀ ਇਹ ਬਹੁਤ ਸੋਹਣੀ ਆ। 1500 ਵਾਲੀ ਚਾਦਰ 600, 650, 700 ਦੇ ਵਿੱਚ ਤੁਹਾਨੂੰ ਦੇ ਦੇਣੀ ਆ।
ਆ ਲਓ ਮਹਾਰਾਜ, ਆ ਗਈਆਂ ਟੌਪ ਸ਼ੀਟਾਂ ਮਹਾਰਾਜ ਸਿੰਗਲ ਦੇ ਵਿੱਚ, ਜਿਹੜਾ ਬਾਜ਼ਾਰ ਦੇ 700-700 ਰੁਪਏ ਦਾ ਜੋੜਾ ਵਿਕੀ ਜਾਂਦਾ ਪਿਆ ਆ। ਇਹ ਪਰਦੇ ਚੱਕ ਤੇ ਵੱਡੇ ਡਿਪੂ ਵਾਲੇ ਨੇ ਸਾਰੇ।
ਹਾਂਜੀ।
ਸਿਰਫ 356 ਰੁਪਏ ਦੇ ਵਿੱਚ ਲੈ ਜਾਓ, ਉਹ ਵੀ ਜੋੜਾ ਮਹਾਰਾਜ, ਜੋੜਾ।
ਅੱਛਾ, ਸਿੰਗਲ ਨਹੀਂ ਹੈਗੀ ਇਹ?
ਸਿੰਗਲ ਨਹੀਂ ਮਹਾਰਾਜ, ਦੋ ਪੀਸ ਦਵਾਂਗੇ। ਆ ਲਓ ਸਾਰੇ ਤੁਸੀਂ।
ਇਹ ਦੇਖੋ ਜੀ, ਪੰਜਾਬ ਦਾ ਸਭ ਤੋਂ ਵੱਡਾ ਤੇ ਸਸਤਾ ਸਟੋਰ ਆ ਵੱਡਾ ਡਿਪੂ, ਜਿੱਥੇ ਸਿਰਫ 5-5 ਰੁਪਏ ਦੇ ਮਾਰਜਨ ਤੇ ਚਾਦਰਾਂ ਵੇਚੀਆਂ ਜਾ ਰਹੀਆਂ। ਨਹੀਂ ਤਾਂ ਉੱਥੇ 300 ਵਾਲੀ ਚੀਜ਼ 650 ਦੀ ਵਿਕਦੀ ਆ, ਇੱਥੇ 300 ਵਾਲੀ ਚੀਜ਼ 305 ਰੁਪਏ ਚ। ਬਾਈ ਜੀ, ਹੋਰ ਵੀ ਦਿਖਾਓ ਕੋਈ ਨਵੀਂ ਚੀਜ਼।
ਭਾਜੀ ਬਹੁਤ ਵੈਰਾਈਟੀ ਆ ਚੁੱਕੀ ਹੈ ਕਾਟਨ ਦੀ ਤੇ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ ਮਹਾਰਾਜ। ਕਸਟਮਰ ਵੀ ਆਪ ਕਨਫਿਊਜ਼ਨ ਹੋਣੇ, ਕਿਹੜੀ ਛੱਡੀ, ਆ ਵੀ ਲੈ ਜਾਈਏ, ਆ ਵੀ ਲੈ ਜਾਈਏ ਮਹਾਰਾਜ।
ਹਾਂਜੀ।
ਆ ਲਓ ਮਹਾਰਾਜ, ਆ ਆ ਗਏ ਹਾਰਡ ਵਾਲੀ ਮਹਾਰਾਜ। ਇਹਨਾਂ ਬੀਪੀ ਕੰਟਰੋਲ ਰਹਿਣਾ ਜਦੋਂ ਤੁਸੀਂ ਚਾਦਰ ਵਿਛਾ ਲੈਣੀ ਆ। ਆ ਲਓ
ਅੱਛਾ, ਹਾਰਟ ਹੋ ਗਿਆ, ਦੋ ਛੋਟੀਆਂ ਸਰਾਣੀਆਂ ਹੋ ਗਈਆਂ।
ਨਾਲ ਹਾਂਜੀ ਆ ਦੋ ਹੋ ਗਏ ਪਿੱਲੋ ਕਵਰ, ਉਹ ਵੀ ਝਾਲਰ ਵਾਲੇ ਮਹਾਰਾਜ।
ਲਓ ਵਧੀਆ।
ਕਿੰਗ ਸਾਈਜ਼ ਦੀ ਬੈੱਡਸ਼ੀਟ, ਨਾਰਮਲ ਨਹੀਂ, ਕਿੰਗ ਸਾਈਜ਼ ਮਹਾਰਾਜ। ਪਿਓਰ ਕਾਟਨ ਦੀ ਚਾਦਰ ਮਿਲੂਗੀ, ਸੁਪਰ ਡੂਪਰ ਸਾਈਜ਼।
ਕਿੰਨੇ 1500 ਦੀ ਹੈ ਕਿ 2000 ਦੀ, ਕਿੰਨੇ ਦੀ ਹੈ ਬਾਈ ਜੀ?
ਭਾਜੀ ਬਾਜ਼ਾਰ ਦੇ ਵਿੱਚ 1500 ਹੀ ਮੰਗਦੇ ਆ, ਕੋਈ 2000 ਵੀ ਮੰਗਦਾ, ਪਰ ਸਾਡੇ ਕੋਲ ਜਾਣਾ ਸਿਰਫ ਤੇ ਸਿਰਫ ਆਹ ਦੇਖੋ ਮਹਾਰਾਜ 650 ਦੇ ਵਿੱਚ, 650।
ਆਹ ਦੇਖੋ ਜੀ, 1500, 1800, 2000 ਰੁਪਇਆ ਦੇਣ ਦੀ ਲੋੜ ਨਹੀਂ, 650 ਰੁਪਏ ਚ ਲੈ ਜਾਓ। ਬੈੱਡ ਸ਼ੀਟ ਵੀ ਦੇਤੀ ਆ, ਹਾਰਟ ਵੀ ਦੇਤਾ, ਨਾਲ ਛੋਟੀਆਂ ਗੱਦੀਆਂ ਦੇਤੀਆਂ, ਸਰਾਣਿਆਂ ਦੇ ਕਵਰ ਦੇਤੇ, ਰੇਟ 650। ਇਹਦੇ ਵਿੱਚ ਵੀ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਦੇਖੋ ਮਹਾਰਾਜ, ਆ ਗਏ ਰਿਵਰਸੀਬਲ। ਹੁਣ ਕਸਟਮਰ ਦੀ ਡਿਮਾਂਡ ਬਹੁਤ ਆ ਕਿ ਸਾਨੂੰ ਰਿਵਰਸੀਬਲ ਚਾਦਰਾਂ ਚਾਹੀਦੀਆਂ ਮਹਾਰਾਜ, ਰੋਜ਼ ਨਵੀਂ ਨਵੀਂ ਚਾਦਰ ਵਿਛਾਈਏ। ਆ ਲਓ, ਉਹ ਮਿਲਣੀ ਕਿੱਥੋਂ ਆ? ਸਿਰਫ ਵੱਡੇ ਡਿਪੂ ਦੇ ਵਿੱਚੋਂ, ਹੋਰ ਪਾਸੇ ਜਾਣ ਦੀ ਕਿਤੇ ਲੋੜ ਨਹੀਂ ਹੈਗੀ ਤੁਹਾਨੂੰ। ਆ ਲਓ ਮਹਾਰਾਜ, ਪਿਓਰ ਕਾਟਨ ਦੇ ਬਿਲਕੁਲ ਲਾਈਟ ਵੇਟ ਦੇ ਵਿੱਚ super duper size king size ਦੀਆਂ ਚਾਦਰਾਂ ਆ, ਜਿਹੜੇ ਬਾਜ਼ਾਰ ਦੇ ਵਿੱਚ 1500 1800 ਚ ਵਿਕਦੀਆਂ, ਸਾਡੇ ਕੋਲ ਸਿਰਫ 750 ਦੇ ਵਿੱਚ ਮਹਾਰਾਜ।
ਹਾਂਜੀ, ਦੇਖੋ 750 ਦੀ ਬੈੱਡ ਸ਼ੀਟ ਆ, ਭਾਵੇਂ ਤੁਸੀਂ ਥੱਲਿਓਂ ਚਾਹੇ ਉੱਪਰੋਂ ਦੋਨੇ ਸਾਈਡ ਤੁਸੀਂ ਵਿਛਾ ਸਕਦੇ ਆ। ਨਾਲ ਪਿੱਲੋ ਕਵਰ ਆ ਗਏ, ਪਿੱਲੋਆਂ ਦੇ ਵੀ ਦੋਨੇ ਸਾਈਜ਼ ਆ। ਦੇਖੋ ਇੱਧਰ ਵੀ ਤੁਸੀਂ ਡਿਜ਼ਾਈਨ ਬਣਿਆ, ਇੱਧਰ ਵੀ ਬਣਿਆ ਆ। ਤੁਸੀਂ ਸਰਾਣਾ ਲਾ ਕੇ ਇਹਦੇ ਵਿੱਚ ਜਿੱਪ ਵੀ ਲੱਗੀ ਹੋਈ ਆ, ਪ੍ਰੋਪਰ ਕੰਮ ਕੀਤਾ ਗਿਆ ਆ, ਯਾਨੀ ਕਿ ਰੰਗ ਵੀ ਬੜੇ ਜੈਂਟਲੀ ਆ। ਦੇਖੋ ਇੰਗਲਿਸ਼ ਕਲਰ ਤੁਹਾਨੂੰ ਮਿਲ ਜਾਣੇ ਆ। ਇਦਾਂ ਦੀਆਂ ਕੁਆਲਿਟੀਆਂ ਤੁਸੀਂ ਹੋਰ ਵੀ ਇੱਥੇ ਆ ਕੇ ਦੇਖ ਸਕਦੇ ਆ, ਮਤਲਬ ਸੁਪਰ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣੀਆਂ।
ਆ ਲਓ ਭਾਜੀ, ਆ ਗਏ ਏਸੀ ਵਾਲੇ ਮਹਾਰਾਜ, ਜਿਹਨੂੰ ਕਹਿੰਦੇ ਆਪਾਂ ਰਜਾਈਆਂ ਵੀ ਕਹਿ ਸਕਦੇ ਪੰਜਾਬੀ ਵਿੱਚ ਤੇ ਏਸੀ ਵਾਲੇ ਕੰਫਰਟ ਸੈੱਟ ਵੀ ਕਹਿ ਸਕਦੇ। ਇਹਦੇ ਵਿੱਚ ਸੈੱਟ ਵੀ ਹੈਗੇ, ਇਕੱਲੀਆਂ ਰਜਾਈਆਂ ਵੀ ਹੈਗੀਆਂ।
ਹਾਂਜੀ,
ਜਿਹੜੀ ਬਾਜ਼ਾਰ ਦੇ ਵਿੱਚ 1500-1500 ਰੁਪਏ ਦੀ ਵਿਕਦੀ ਹੈ, ਸਾਡੇ ਕੋਲ ਸਿਰਫ 691 ਰੁਪਏ ਦੇ ਵਿੱਚ ਮਹਾਰਾਜ।
ਦੇਖੋ ਤੁਹਾਡਾ 9-900 ਰੁਪਈਆ, 8-800 ਰੁਪਈਆ, 1000-1000 ਰੁਪਈਆ ਇੱਕ ਪੀਸ ਪਿੱਛੇ ਬਚ ਰਿਹਾ।
ਆ ਲਓ ਮਹਾਰਾਜ, ਸੋਫਾ ਕਵਰ, ਕਲਰ ਦੇ ਹਿਸਾਬ ਨਾਲ ਤੁਸੀਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਲਿਆ ਸਕਦੇ। ਇਹਦੇ ਵਿੱਚ ਕਾਫੀ ਕਲਰ ਮਿਲ ਜਾਊਗਾ, ਮਹਿਰੂਨ ਮਿਲ ਜਾਊਗਾ, ਗ੍ਰੇ ਮਿਲ ਜਾਊਗਾ, ਗੋਲਡਨ ਮਿਲ ਜਾਊਗਾ।
ਜਿਹੜਾ ਬਾਜ਼ਾਰ ਦੇ ਵਿੱਚ 150 ਰੁਪਏ ਦਾ ਪੀਸ ਵਿਕਦਾ, ਸਾਡੇ ਕੋਲ ਸਿਰਫ 100 ਰੁਪਏ ਦੇ ਵਿੱਚ ਮਹਾਰਾਜ।
ਸੋ ਤੁਸੀਂ ਆ ਵੀ ਚੈੱਕ ਕਰ ਲਓ, ਮਤਲਬ ਸੋਫਾ ਕਵਰ ਦੇ ਵਿੱਚ ਵੀ ਤੁਹਾਡੇ ਬਹੁਤ ਸਾਰੇ ਫਾਇਦੇ ਆ। ਇਹਦੇ ਵਿੱਚ ਵੀ ਰੰਗ ਰੂੰਗ ਕਾਫੀ ਆ।
ਭਾਜੀ, ਇਹਦੇ ਵਿੱਚ ਤੁਹਾਨੂੰ ਪੰਜ ਛੇ ਡਿਜ਼ਾਈਨਿੰਗ ਮਿਲ ਜਾਣਗੇ, ਰੰਗ ਵੱਖੋ ਵੱਖਰੇ ਮਿਲ ਜਾਣਗੇ। ਕਲਰ ਤੁਹਾਡੀ ਮਰਜ਼ੀ, ਜਿਹੜਾ ਮਰਜ਼ੀ ਤੁਸੀਂ ਕਲਰ ਆਪਣੇ ਸੋਫੇ ਹਿਸਾਬ ਨਾਲ ਮੈਚਿੰਗ ਕਰਕੇ ਲਿਜਾ ਸਕਦੇ ਆ।
ਸੋ ਬਾਈ ਜੀ, ਇਸ ਤੋਂ ਇਲਾਵਾ ਵੈਸੇ ਤਾਂ ਗਰਮੀ ਹੋ ਗਈ, ਕੰਬਲ, ਰਜਾਈਆਂ ਸਾਰਾ ਕੁਝ ਮਿਲ ਜਾਂਦਾ?
ਇਸ ਭਾਜੀ, ਸਾਰਾ ਕੁਝ A to Z ਮਿਲ ਜਾਊਗਾ। ਆ ਲਓ ਮਾਰਾ, ਪਰਦਿਆਂ ਦੇ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਊਗੀ। ਸਾਡੇ ਕੋਲ ਏਸੀ ਵਾਲੇ ਪਰਦੇ ਵੀ ਮਿਲ ਜਾਣਗੇ, ਤੁਹਾਡੀ ਮਰਜ਼ੀ, ਜਿੱਧਰ ਤੁਸੀਂ ਮਰਜ਼ੀ ਲੈ ਜਾਓ। ਸਾਡੇ ਕੋਲ 219 ਰੁਪਏ ਤੋਂ ਸਟਾਰਟਿੰਗ ਹੁੰਦਾ ਪਰਦਾ, 4x7 ਤੇ 4x9, ਹਰ ਤਰ੍ਹਾਂ ਦੇ ਸਾਈਜ਼ ਤੁਹਾਨੂੰ ਮਿਲ ਜਾਣਗੇ।
ਭਾਜੀ ਦੀ ਹਾਈਟ ਕਿੰਨੀ ਆ ਜੀ?
ਭਾਜੀ, 4x7 ਹੁੰਦਾ, 4x9 ਹੁੰਦਾ, ਆਪਣੇ ਹਿਸਾਬ ਨਾਲ ਤੁਸੀਂ ਜਿਹੜੀ ਮਰਜ਼ੀ ਅਕੋਰਡਿੰਗ ਹਿਸਾਬ ਨਾਲ, ਲੈਂਥ ਦੇ ਹਿਸਾਬ ਨਾਲ ਲਿਜਾ ਸਕਦੇ ਆ। ਆਹ ਦੇਖੋ, 298 ਰੁਪਏ ਦੇ ਵਿੱਚ ਭਾਜੀ, ਕ੍ਰਸ਼ ਦੇ ਵਿੱਚ ਕੱਪੜਾ, ਇਹ ਨਹੀਂ ਵਾਸ਼ਿੰਗ ਤੋਂ ਬਾਅਦ ਵੀ ਸ਼ਾਈਨਿੰਗ ਇਹਦੀ ਖਰਾਬ ਨਹੀਂ ਹੁੰਦੀ ਹੈਗੀ। ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਪਰਦਾ ਵਿਕਦਾ, ਸਾਡੇ ਕੋਲ 298 ਰੁਪਏ ਦੇ ਵਿੱਚ ਮਹਾਰਾਜ। ਇੱਕ ਆਈ ਹੈ ਕੈਂਡੀ ਕ੍ਰਸ਼, ਜਿਹੜਾ 600 ਰੁਪਏ ਦਾ ਵਿਕਦਾ, ਸਾਡੇ ਕੋਲ ਸਿਰਫ 334 ਰੁਪਏ ਦੇ ਵਿੱਚ। ਰੰਗ ਜਿਹੜਾ ਮਰਜ਼ੀ ਲੈ ਜਾਓ, ਮਹਿਰੂਨ ਲੈ ਜਾਓ, ਵਾਈਨ ਲੈ ਜਾਓ, ਗ੍ਰੇ ਲੈ ਜਾਓ। ਆ ਲਓ ਜੀ, ਇਸ ਤੋਂ ਬਾਅਦ ਆ ਗਿਆ ਰਿੰਕਲ ਕ੍ਰਸ਼। ਇਹ ਬਾਜ਼ਾਰ 'ਤੇ ਭਾਜੀ ਵਿਕਦਾ ਪਰਦਾ 1000 ਰੁਪਏ ਦਾ, ਸਾਡੇ ਕੋਲ ਸਿਰਫ 428 ਰੁਪਏ ਦੇ ਵਿੱਚ। ਜਿਹੜਾ ਮਰਜ਼ੀ ਕਲਰ ਲੈ ਜਾਓ, ਜਿਹੜਾ ਮਰਜ਼ੀ ਡਿਜ਼ਾਈਨਿੰਗ ਲੈ ਜਾਓ ਜੀ।
ਦੇਖੋ ਜੀ, ਵੱਡਾ ਡਿਪੂ ਬਹੁਤ ਵੱਡਾ ਸਟੋਰ ਆ। ਇੱਥੇ ਹੈਂਡਲੂਮ ਦਾ ਸਮਾਨ ਤਾਂ ਤੁਹਾਨੂੰ ਮਿਲਦਾ ਆ। ਹੈਂਡਲੂਮ ਤੋਂ ਇਲਾਵਾ ਤੁਸੀਂ ਸੂਟ ਲੈ ਕੇ ਜਾਣੇ ਆ, ਸੂਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। 350 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ। ਤੁਸੀਂ ਰੈਡੀਮੇਡ ਡਰੈਸਾਂ, ਸ਼ਰਾਰੇ ਗਰਾਰੇ, ਲਹਿੰਗੇ ਲੈਣੇ ਆ, ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਤੁਸੀਂ ਰੈਡੀਮੇਡ ਕੱਪੜੇ ਲੈਣੇ ਆ, ਕਮੀਜ਼ਾਂ, ਟੀ-ਸ਼ਰਟਾਂ ਕੁੜੀਆਂ ਲਈ, ਮੁੰਡਿਆਂ ਲਈ, ਬੱਚਿਆਂ ਲਈ, ਸ਼ੂ ਸੈਕਸ਼ਨ ਲੈਣਾ, ਚਾਹੇ ਤੁਸੀਂ ਮਨਿਆਰੀ ਦਾ ਸਮਾਨ ਲੈਣਾ, ਮੰਨ ਲਓ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ ਆ। ਫੈਮਿਲੀ ਕੰਪਲੀਟ ਸ਼ੋਰੂਮ ਆ। ਤੁਸੀਂ ਪੂਰੇ ਪਰਿਵਾਰ ਨਾਲ ਇੱਥੇ ਆ ਜਾਓ, ਸਾਰਾ ਪਰਿਵਾਰ ਇੱਥੋਂ ਕੱਪੜਾ ਲੈ ਜਾਊਗਾ। ਬਸ ਵਾਅਦਾ ਤੁਹਾਨੂੰ ਅਸੀਂ ਇਹ ਕਰਦੇ ਆ, ਜਿਹੜਾ 50,000 ਰੁਪਈਆ ਬਾਹਰ ਖਰਚਣਾ ਤੁਸੀਂ ਨਾ, ਉਹ 20,000 ਰੁਪਏ ਚ ਉਦਾਂ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜਾਣਾ, ਕੁਆਲਿਟੀ ਵਧੀਆ ਮਿਲਣੀ ਆ। ਆਫਰ ਚੱਲ ਰਹੀ ਆ 5 ਦਿਨ ਦੀ, ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, Wada Depot Banga.